26 ਜਨਵਰੀ ਦੇ ਮੱਦੇਨਜ਼ਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਵਾਈ ਜਾਂਦੀ ਹੈ, ਪ੍ਰੋਪਰ ਜਿਹੜੀ ਹੈ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੀ ਸ਼ਰਧਾਲੂ ਜਿਹੜੇ ਬਾਹਰੋਂ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜੇ ਸਾਡੀ ਟ੍ਰੈਫਿਕ ਪੁਲਿਸ ਹੈ ਬਾਖੂਬੀ ਜਿਹੜੀ ਆ ਕੰਮ ਕਰ ਰਹੀ ਹੈ ਤੇ ਸੀਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਸਾਰੀ ਫੋਰਸ ਜਿਹੜੀ ਹੈ ALERT ਉੱਤੇ ਹੈ।
ਸੂਬੇ ਭਰ ਦੇ ਵਿੱਚ ਜਿੱਥੇ ਡੀਜੀਪੀ ਸਾਹਿਬ ਵੱਲੋਂ ਪੰਜਾਬ ਜੋ ALERT ਰੱਖਿਆ ਗਿਆ, ਕਿਉਂਕਿ ਜੇਕਰ 26 ਜਨਵਰੀ ਦੀ ਗੱਲ ਕਰ ਲਈਏ ਤਾਂ ਜਿਹੜੇ ਰਾਤ ਦੇ ਨਾਕੇ ਨੇ ਖਾਸ ਤੌਰ ਤੇ ਉਹ ਵੀ ਵਧਾਏ ਗਏ ਨੇ ਤੇ ਉਹਦੇ ਨਾਲ ਨਾਲ ਜਿਹੜੇ ਦਿਨ ਦੇ ਨਾਕੇ ਹੈਗੇ ਨੇ, ਸਖਤੀ ਹੈਗੀ ਆ, ਉਹ ਵੀ ਕਾਫੀ ਜੋ ਪੁਖਤਾ ਪ੍ਰਬੰਧ ਨੇ ਕੀਤੇ ਗਏ ਨੇ। ਤੇ ਉੱਥੇ ਗੱਲ ਅਸੀਂ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿੱਥੇ ਸ਼ਹਿਰ ਦੀ ਜੋ ਟ੍ਰੈਫਿਕ ਹੈ ਜਾਂ ਸ਼ਹਿਰ ਦੇ ਨਾਗਰਿਕ ਹੈਗੇ ਤੇ ਉਹਨਾਂ ਨਾਲ ਨਾਲ ਜੋ 1 ਤੋਂ 1.5 ਲੱਖ ਸ਼ਰਧਾਲੂ ਜੋ ਬਾਹਰੋਂ ਵੀ ਆਉਂਦੇ ਨੇ, ਤਾਂ ਕਿਸ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਰੱਖੇ ਗਏ ਨੇ। ਸਾਡੇ ਨਾਲ ਜੋ ਡਿਪਟੀ ਸਾਹਿਬ ਇੱਥੇ ਮੌਜੂਦ ਹੈਗੇ ਨੇ, ਜਸਵੀਰ ਜੀ, ਤਾਂ ਸਰ ਸਭ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਜੋ ਨਾਕੇਬੰਦੀ ਕੀਤੀ ਗਈ, ਟ੍ਰੈਫਿਕ ਵੀ ਇੱਕ ਵੱਡੀ ਚੁਣੌਤੀ ਹੈਗੀ ਆ, ਉਸ ਦੇ ਨਾਲ ਨਾਲ ਜੋ ALERT ਤੇ ਵੀ, ਕਿਉਂਕਿ 26 ਜਨਵਰੀ ਲਾਗੇ ਆ ਰਹੀ ਹੈ, ਡੀਜੀਪੀ ਸਾਹਿਬ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ, ਤਾਂ ਕਿਸ ਤਰੀਕੇ ਨਾਲ ਜੋ ਮੇਨਟੇਨ ਕਰ ਰਹੇ ਹੋ ਟ੍ਰੈਫਿਕ, ਤਾਂ ਕੀ ਕੁਝ ਨਵੇਂ ਜੋ ਹਦਾਇਤਾਂ ਹੈਗੀਆਂ ਨੇ?
ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਹੈਗਾ 26 ਜਨਵਰੀ ਦੇ ਮੱਦੇਨਜ਼ਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਵਾਈ ਜਾਂਦੀ ਹੈ। ਦਿਨ ਦੇ ਟਾਈਮ ਵੀ, ਖਾਸ ਤੌਰ ਤੇ ਰਾਤ ਦੇ ਟਾਈਮ ਜਿਹੜੇ ਸਪੈਸ਼ਲ ਨਾਕੇ ਲਗਵਾਏ ਜਾਂਦੇ ਆ ਤੇ ਪ੍ਰੋਪਰ ਜਿਹੜੀ ਹੈ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੀ ਸ਼ਰਧਾਲੂ ਜਿਹੜੇ ਬਾਹਰੋਂ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜੇ ਸਾਡੀ ਟ੍ਰੈਫਿਕ ਪੁਲਿਸ ਹੈ ਬਾਖੂਬੀ ਜਿਹੜੀ ਆ ਕੰਮ ਕਰ ਰਹੀ ਹੈ ਤੇ ਜੇ ਕਿਤੇ ਟ੍ਰੈਫਿਕ ਡਾਇਵਰਟ ਕਰਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਟਾਈਮ ਟਾਈਮ ਦੇ ਨਾਲ ਜਿਹੜਾ ਸੀਨੀਅਰ ਅਫਸਰ ਦੇ ਨਾਲ ਗੱਲਬਾਤ ਕਰਕੇ ਉਹ ਟ੍ਰੈਫਿਕ ਡਾਇਵਰਟ ਕਰਕੇ ਤਾਂ ਸਮੂਥਲੀ ਟ੍ਰੈਫਿਕ ਰੈਗੂਲੇਟ ਕੀਤੀ ਜਾਂਦੀ ਹੈ।
ਸਰ, ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜਦੋਂ ਕੋਈ ਸ਼ਰਧਾਲੂ ਜਦੋਂ ਬਾਹਰੋਂ ਆਉਂਦਾ ਤਾਂ ਪਿੱਛੇ ਜਿਹੇ ਕਾਫੀ ਗੱਲ ਉੱਠੀ ਸੀ ਕਿ ਉਸ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ, ਉਸ ਦਾ ਕਈ ਨਾਕੇ ਚਲਾਨ ਕੱਟਿਆ ਜਾਂਦਾ, ਕਈ ਜਣਿਆਂ ਵੱਲੋਂ ਗੱਲ ਕੀਤੀ ਜਾਂਦੀ ਸੀ, ਤਾਂ ਉਹਨਾਂ ਨੂੰ ਲੈ ਕੇ ਕੀ ਹਦਾਇਤਾਂ ਜੋ ਤੁਸੀਂ ਫੋਰਸ ਨੂੰ ਦਿੱਤੀਆਂ ਹੋਈਆਂ ਨੇ?
ਨਹੀਂ, ਮਾਨਯੋਗ ਸੀਪੀ ਸਾਹਿਬ ਵੱਲੋਂ ਕਲੀਅਰ ਹਦਾਇਤਾਂ ਨੇ ਕਿ ਜਿਹੜਾ ਬਾਹਰੋਂ ਸ਼ਰਧਾਲੂ ਆਉਂਦੇ ਆ ਜਾਂ ਬਾਹਰਲਾ ਕੋਈ ਟੂਰਿਸਟ ਹੋਰ ਆ ਰਿਹਾ ਇੱਥੇ ਅੰਮ੍ਰਿਤਸਰ ਵਿੱਚ, ਉਹਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਪਰ ਜੇਕਰ ਉਹ ਕਿਤੇ ਟ੍ਰੈਫਿਕ ਲਾਈਟਾਂ ਦੇ ਉੱਤੇ ਗਲਤ ਗੱਡੀ ਪਾਰ ਕਰ ਦਿੰਦਾ ਜਾਂ ਹੋਰ ਕੋਈ ਉਹ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ, ਤਦ ਹੀ ਉਸ ਨੂੰ ਰੋਕਿਆ ਜਾਂਦਾ। ਅਦਰਵਾਈਜ਼ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਆ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਤੰਗੀ ਨਹੀਂ, ਸਮੂਥਲੀ ਜਿਹੜਾ ਲੰਘਾਇਆ ਜਾਂਦਾ। ਜੇ ਕੋਈ ਪ੍ਰੋਬਲਮ ਉਹਨਾਂ ਨੂੰ ਆਉਂਦੀਆਂ, ਉਹ ਵੀ ਅਸੀਂ ਉਹਨਾਂ ਦੇ ਮੁਤਾਬਕ ਜਿਹੜਾ ਹੱਲ ਕਰਦੇ ਹਾਂ ਜੀ। ਪੁਲਿਸ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਸਰ, ਇਸ ਦੇ ਨਾਲ ਨਾਲ ਜੋ ਜਿਸ ਤਰੀਕੇ ਦੇ ਨਾਲ ਡੀਜੀਪੀ ਸਾਹਿਬ ਵੱਲੋਂ ALERT ਤੇ ਹੈਗਾ ਆ, 26 ਜਨਵਰੀ ਕਰਕੇ ਕਾਫੀ ਜੋ ਪੁਖਤਾ ਪ੍ਰਬੰਧ ਕਰਨ ਨੂੰ ਕਹੇ ਆ ਜਿੰਨੇ ਵੀ ਕਮਿਸ਼ਨਰੇਟ ਦੇ ਇਲਾਕੇ ਹੈਗੇ ਨੇ, ਤਾਂ ਤੁਹਾਨੂੰ ਖਾਸ ਹਦਾਇਤਾਂ ਕੀ, ਕਿਉਂਕਿ ਰਾਤ ਦੇ ਨਾਕਿਆਂ ਦੇ ਨਾਲ ਨਾਲ ਜਿਸ ਤਰੀਕੇ ਨਾਲ ਦਿਨ ਵੇਲੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਾਂਗੇ ਤਾਂ ਜਿਹੜੇ ਸ਼ਰਧਾਲੂ ਬਾਹਰੋਂ ਆਉਂਦੇ ਨੇ ਕਾਫੀ ਵੱਡੀ ਚੁਣੌਤੀ ਹੋ ਜਾਂਦੀ ਹੈ, ਅਗਰ ਕਿਸੇ ਨੂੰ ਵੀ ਖਿਲਾਰੀਏ ਤਾਂ ਉਹਦੀਆਂ ਭਾਵਨਾ ਆਹਤ ਵੀ ਹੋ ਸਕਦੀਆਂ, ਉਹ ਕਿਸ ਤਰੀਕੇ ਨਾਲ ਤੁਸੀਂ ਹੈਂਡਲ ਕਰਦੇ ਹੋ ਸਾਰਾ ਕੁਝ, ਕਿਉਂਕਿ ਇੱਕ ਬੰਨੇ ALERT ਆ, ਦੂਜੇ ਬੰਨੇ ਸ਼ਰਧਾਲੂ ਆ, ਤਾਂ ਟ੍ਰੈਫਿਕ ਵੀ ਮੇਨਟੇਨ ਰੱਖਣਾ ਤਾਂ ਕਾਫੀ ਔਖਾ ਹੋ ਜਾਂਦਾ ਹੋਊਗਾ।
ਇਹਦੇ ਬਾਰੇ ਤਾਂ ਜਿਹੜਾ ਹੈਗਾ ਕਾਫੀ ਮੁਸ਼ਕਲ ਕਈ ਵਾਰੀ ਆਉਂਦੀ ਹੈ ਕਿ ਜਦੋਂ ਅਸੀਂ ਚੈਕਿੰਗ ਵਗੈਰਾ ਕਰਦੇ, ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਜੇ ਅਸੀਂ ਤਾਂ ਇੱਥੇ ਦਰਸ਼ਨਾਂ ਵਾਸਤੇ ਆਏ ਤਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ ਜਿਹੜਾ 26 ਜਨਵਰੀ ਦੇ ਮੱਦੇਨਜ਼ਰ ਜੋ ALERT ਹੈ, ਉਹਦੇ ਵਿੱਚ ਤਾਂ ਜਿਹੜਾ ਚੈਕਿੰਗ ਤਾਂ ਹਰੇਕ ਵਿਅਕਤੀ ਦੀ ਕੀਤੀ ਜਾਊ। ਕੋਈ ਪਤਾ ਨਹੀਂ ਹੁੰਦਾ ਵੀ ਟੂਰਿਸਟ ਹੈ ਜਾਂ ਕਿਸੇ ਭੇਸ ਦੇ ਵਿੱਚ ਵੀ ਕੋਈ ਸ਼ਰਾਰਤੀ ਅਨਸਰ ਹੈਗਾ। ਅੱਜ ਕੱਲ੍ਹ ਤਾਂ ਇਸੇ ਤਰ੍ਹਾਂ ਹੀ ਹੈ ਕਿ ਜਿਸ ਤਰ੍ਹਾਂ ਕੋਈ ਧਾਰਮਿਕ ਚਿੰਨ੍ਹ ਜਾਂ ਲੋਗੋ ਵਗੈਰਾ ਲਗਾ ਕੇ ਉਹਦੀ ਆੜ ਦੇ ਵਿੱਚ ਕੋਈ ਨਾ ਕੋਈ ਉਹ ਵਾਰਦਾਤ ਕਰਨ ਦੀ ਤਾਕ ਵਿੱਚ ਹੁੰਦੇ ਨੇ ਤੇ ਚੈਕਿੰਗ ਤਾਂ ਕਰਨੀ ਤਾਂ ਸਾਡੀ ਡਿਊਟੀ ਹੈ। ਫਸਟ ਪ੍ਰਾਇਓਰਟੀ ਸਾਡੀ ਇਹੀ ਹੈ ਕਿ ਜਿਹੜਾ ਸ਼ਾਂਤਮਈ ਜਿਹੜਾ ਹੈਗਾ 26 ਜਨਵਰੀ ਦਾ ਦਿਨ ਹੈ ਜਿਹੜਾ, ਉਹ ਕੰਪਲੀਟ ਹੋ ਜਾਏ ਸਾਡਾ।
ਮਤਲਬ ਤੁਹਾਡੇ ਵੱਲੋਂ ਸਪੈਸ਼ਲੀ ਤੌਰ ਦੇ ਉੱਤੇ ਜਾਂ ਤੁਸੀਂ ਹੋਗੇ ਜਾਂ ਆਲਾ ਅਧਿਕਾਰੀ ਹੋਰ ਹੋਗੇ ਤੇ ਇਹ ਜਿਹੜੇ ਨਾਕੇ ਨੇ ਸਾਰੇ ਚੈਕਿੰਗ ਦੇ ਉੱਤੇ ਮਤਲਬ ਲੱਗੇ ਹੋਏ, ਕਿਉਂਕਿ 26 ਜਨਵਰੀ ਨੂੰ ਕਾਫੀ ਘੱਟ ਦਿਨ ਰਹਿ ਗਏ ਨੇ।
ਬਿਲਕੁਲ ਜੀ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੇ ਹਦਾਇਤਾਂ ਨੇ, ਉਹ ਦਿਨ ਦੇ ਟਾਈਮ, ਰਾਤ ਦੇ ਟਾਈਮ ਜਿਹੜਾ ਹੈਗਾ ਉਹ ਨਾਕੇ ਲਗਵਾਏ ਜਾਂਦੇ ਨੇ। ਐਸਐਚਓਜ਼ ਤੇ ਜਿਹੜੇ ਸਾਡੇ ਟ੍ਰੈਫਿਕ ਦੇ ਇੰਚਾਰਜ ਨੇ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਉਹ ਨਾਕਾਬੰਦੀ ਅਸੀਂ ਕਰਦੇ ਹਾਂ, ਸਰਪ੍ਰਾਈਜ਼ ਚੈਕਿੰਗ ਵੀ ਕਰਦੇ ਹਾਂ, ਐਸਐਚਓ ਵਗੈਰਾ ਕਰਦੇ ਆ, ਜਿਹੜੇ ਹਲਕਾ ਜੀਓਜ਼ ਨੇ ਉਹ ਵੀ ਥਾਣਾ ਵਾਈਜ਼ ਚੈਕਿੰਗ ਕਰਦੇ ਨੇ ਤੇ ਸੀਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਸਾਰੀ ਫੋਰਸ ਜਿਹੜੀ ਹੈ ALERT ਉੱਤੇ ਹੈ। ਹਾਂਜੀ, ਬਿਲਕੁਲ।
ਫੋਰਸ ਪੂਰੀ ALERT ਤੇ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਵੀ।
ਬਿਲਕੁਲ ਜੀ, ਬਿਲਕੁਲ। 26 ਜਨਵਰੀ ਦੇ ਮੱਦੇਨਜ਼ਰ ਜਿਹੜੀ ਕਮਿਸ਼ਨਰੇਟ ਪੁਲਿਸ ਹੈ ਬਿਲਕੁਲ ਵਚਨਬੱਧ ਹੈ ਕਿ ਸ਼ਾਂਤਮਈ ਜਿਹੜਾ ਹੈਗਾ ਇਹ 26 ਜਨਵਰੀ ਦਾ ਦਿਨ ਹੈ, ਉਹ ਕੰਪਲੀਟ ਹੋਵੇ ਉਸ ਦਿਨ। Thank
ਜੀ, ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਇਹ ਸਨ ਡਿਪਟੀ ਜਸਵੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜਾ ਖਾਸ ਤੌਰ ਤੇ ਦੱਸਿਆ ਗਿਆ ਕਿ ਜੋ ਹਾਲਾਤ ਹੈਗੇ ਨੇ, ਜੇਕਰ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ ਤਾਂ ਜੋ ਕਮਿਸ਼ਨਰੇਟ ਸਾਹਿਬ ਵੱਲੋਂ, ਕਮਿਸ਼ਨਰ ਸਾਹਿਬ ਵੱਲੋਂ ਜੋ ਕਿਹਾ ਗਿਆ, ਉਹਨਾਂ ਵੱਲੋਂ ਜਿਹੜਾ ਅੰਮ੍ਰਿਤਸਰ ਸਾਹਿਬ ALERT ਤੇ ਰੱਖਿਆ ਗਿਆ, ਜਿਹੜੀ ਫੋਰਸ ਹੈਗੀ ਆ ਕਾਫੀ ALERT ਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਹੈਗੇ ਨੇ ਡੀਜੀਪੀ ਸਾਹਿਬ, ਤਾਂ ਉਹਨਾਂ ਵੱਲੋਂ ਵੀ ALERT ਤੇ ਜੋ ਕੀਤਾ ਗਿਆ, ਪੰਜਾਬ ਸੂਬੇ ਭਰ ਦੇ ਵਿੱਚ ਫੋਰਸ ਨੂੰ ਐਕਸ਼ਨ ਦੇ ਵਿੱਚ ਰਹਿਣ ਨੂੰ ਕਿਹਾ ਗਿਆ। ਅਗਰ ਕੋਈ ਵੀ ਸ਼ਰਾਰਤੀ ਅਨਸਰ ਆਂਦਾ ਤੇ ਉਹਦੇ ਉੱਤੇ ਜੋ ਖਾਸ ਕਾਰਵਾਈ ਕਰਨ ਦੇ ਹੁਕਮ ਜੋ ਹੈ ਦਿੱਤੇ ਗਏ ਨੇ। ਤਾਂ ਉੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜਿੱਥੇ ਕਿ ਗੱਲ ਸ਼ਰਧਾਲੂਆਂ ਦੀ ਕਰ ਲਈਏ ਤਾਂ ਸ਼ਰਧਾਲੂ ਵੀ ਆਉਂਦੇ ਨੇ 1 ਤੋਂ 1.5 ਲੱਖ, ਪਰ ਉਹਨਾਂ ਦੇ ਵਿੱਚੋਂ ਅਗਰ ਕੋਈ ਸ਼ਰਾਰਤੀ ਅਨਸਰ ਹੋਇਆ ਤਾਂ ਉਹ ਕਾਫੀ ਚੈਲੰਜਿੰਗ ਜੋਬ ਰਹਿ ਸਕਦੀ ਹੈ ਕਿ ਉਸ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਜਾਵੇ, ਕਿਸ ਤਰੀਕੇ ਦੇ ਨਾਲ, ਕਿਉਂਕਿ ਧਾਰਮਿਕ ਚਿੰਨ੍ਹ ਲਗਾ ਕੇ ਜੋ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਨੇ ਕਈ ਲੋਕ, ਤਾਂ ਖਾਸ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਜੋ ਕਾਰਵਾਈ ਹੁਣ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।